ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਹੁੰਚੇ ਹਾਂ ਸਾਹਿਬਜ਼ਾਦਾ ਜੋਰਾਵਰ ਸਿੰਘ ਫਤਿਹ ਸਿੰਘ ਖਾਲਸਾ senior secondary public school Dhariwal ਵਿਖੇ, ਜਿੱਥੇ ਕਿ ਸਾਡੀਆਂ ਬਹੁਤ ਹੋਣਹਾਰ ਜਿਹੜੀਆਂ ਬੱਚੀਆਂ ਪੜ੍ਹਨ ਯੋਗ ਆ, ਪਰ ਇਹ ਪਰਮਾਤਮਾ ਦੇ ਹੱਥ ਆ ਕਿ ਥੋੜ੍ਹਾ ਉਹਨਾਂ ਦੀ ਆਰਥਿਕ ਹਾਲਤ ਨਹੀਂ ਹੈਗੀ। ਅਸੀਂ ਧੰਨਵਾਦ ਕਰਦੇ ਹਾਂ ਮਾਈ ਭਾਗੋ ਸੇਵਾ ਟਰੱਸਟ UK ਵਾਲਿਆਂ ਦਾ, ਜਿਨ੍ਹਾਂ ਨੇ ਕਿ ਇੱਕ ਬੜਾ ਤਗੜਾ ਉਪਰਾਲਾ ਕੀਤਾ ਵਾ। ਇੱਥੋਂ ਦੀਆਂ ਜਿਹੜੀਆਂ ਬੱਚੀਆਂ ਵਾ, ਉਹਨਾਂ ਦੀ ਆਰਥਿਕ ਮਦਦ ਕੀਤੀ ਆ ਤਾਂ ਜੋ ਇਹ ਵੀ ਪੜ੍ਹ ਕੇ ਕੁਝ ਆਪਣੇ ਵਾਸਤੇ ਕਾਬਲ ਹੋ ਸਕਣ। ਅਸੀਂ ਇਹਨਾਂ ਬੇਟੀਆਂ ਨਾਲ ਗੱਲ ਕਰਨੇ ਆ ਵੀ ਕਿੱਦਾਂ ਉਹਨਾਂ ਲੱਗਾ। ਬੇਟੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਕਰਾਂਗੀ ਅਤੇ ਜੇ ਮੈਂ ਅੱਗੇ ਜਾ ਕੇ ਕੁਛ ਬਣਾਂਗੀ, ਮੈਂ ਵੀ ਹੋਰ ਨੀਡ ਬੱਚਿਆਂ ਦੀ ਮਦਦ ਕਰਾਂਗੀ।
ਸਾਡੇ ਨਾਲ ਹੋਰ ਵੀ ਬੱਚੇ ਆ, ਉਹਨਾਂ ਕੋਲ। ਹਾਂਜੀ ਬੇਟੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਮਾਈ ਭਾਗੋ ਸੇਵਾ ਟਰੱਸਟ UK ਵਾਲਿਆਂ ਨੂੰ?
ਅਸੀਂ ਮਾਈ ਭਾਗੋ ਟਰੱਸਟ 'ਤੇ ਅਸੀਂ ਬਹੁਤ ਧੰਨਵਾਦੀ ਹਾਂ। ਇਨ ਫਿਊਚਰ ਜੇ ਮੈਂ ਵੀ ਕੁਝ ਬਣਾਂਗੀ ਤਾਂ ਮੈਂ ਵੀ ਅੱਗੇ ਬੱਚਿਆਂ ਦੀ ਇੱਦਾਂ ਹੀ ਮਦਦ ਕਰਾਂਗੀ। Thank you sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੁੱਤਰ ਜੀ, ਅੱਜ ਇੱਥੇ ਪਹੁੰਚੇ ਆ ਮਾਈ ਭਾਗੋ ਸੇਵਾ ਟਰੱਸਟ ਵਾਲਿਆਂ ਨੇ ਮਤਲਬ ਵੀ ਤੁਹਾਡੇ ਵਾਸਤੇ ਉਹ ਭੇਜਿਆ ਕਿ ਤੁਸੀਂ ਪੜ੍ਹ ਲਿਖ ਕੇ ਇੱਕ ਚੰਗੇ ਨਾਗਰਿਕ ਬਣੋ, ਇੱਕ ਸਫਲ ਇਨਸਾਨ ਬਣੋ।
ਹਾਂਜੀ।
ਕੀ ਕਹਿਣਾ ਚਾਹੁੰਦੇ ਉਹਨਾਂ ਵਾਸਤੇ?
ਹਾਂਜੀ, ਮੈਂ ਉਹਨਾਂ ਦਾ ਤਹਿ ਦਿਲੋਂ ਤੋਂ ਬਹੁਤ ਧੰਨਵਾਦ ਕਰਦੀ ਹਾਂ ਵੀ ਉਹਨਾਂ ਨੇ ਸਾਡੀ ਮਜਬੂਰੀ ਸਮਝੀ, ਸਾਡਾ ਸਾਥ ਦਿੱਤਾ। ਅੱਗੇ ਜਾ ਕੇ ਫਿਊਚਰ 'ਚ ਆਪਾਂ ਵੀ ਕਿਸੇ ਲੋੜਵੰਦ ਬੱਚਿਆਂ ਦੀ ਹੈਲਪ ਕਰਾਂਗੇ।
ਹਾਂਜੀ, ਸਾਡੇ ਨਾਲ ਬੱਚਿਆਂ ਦੇ ਪੇਰੈਂਟਸ ਵੀ ਹੈਗੇ ਆ, ਇਹਨਾਂ ਕੋਲ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣ ਜੀ, ਭੈਣ ਜੀ, ਇਹ ਤੁਹਾਡੀ ਬੱਚੀ ਨੂੰ ਅੱਜ ਮਾਈ ਭਾਗੋ ਸੇਵਾ ਟਰੱਸਟ ਵੱਲੋਂ ਕੁਝ ਦਿੱਤਾ ਗਿਆ, ਖਰਚਾ ਚੁੱਕਿਆ ਗਿਆ ਪੂਰੇ ਸਾਲ ਦਾ ਪੜ੍ਹਾਈ ਦਾ।
ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਸਾਡੀ ਮਜਬੂਰੀ ਸੁਣੀ ਅਤੇ ਸਾਡੇ ਬੱਚਿਆਂ ਨੂੰ ਸਿਲੈਕਟ ਕੀਤਾ ਉਹਨਾਂ ਨੇ, ਅਤੇ ਅਸੀਂ ਚਾਹੁੰਦੇ ਹਾਂ ਕਿ ਚਲੋ ਸਾਨੂੰ ਬਹੁਤ ਵਧੀਆ ਉਹਨਾਂ ਨੇ ਕੀਤਾ ਸਾਡੇ ਵਾਸਤੇ।
ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ GS Kahlon ਸਾਹਿਬ, ਕਿ ਜਿਹੜੇ ਕੋਈ ਵੀ ਮਾਈ ਭਾਗੋ ਸੇਵਾ ਟਰੱਸਟ ਦਾ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਬੜਾ ਭਾਗ ਲੈਂਦੇ ਆ, ਆਪਣੀ ਯੋਗਦਾਨ ਵੀ ਕੱਢਦੇ ਆ, ਕੀਮਤੀ ਸਮਾਂ ਵੀ ਸਾਡੇ ਵਾਸਤੇ ਕੱਢਦੇ ਆ, ਤੇ ਉਹਨਾਂ ਨੂੰ ਉਹ ਚੰਗੀ ਤਰ੍ਹਾਂ ਜਾਣਦੇ ਨੇ ਮਾਈ ਭਾਗੋ ਸੇਵਾ ਟਰੱਸਟ ਵੱਲੋਂ ਕਿੰਨੀਆਂ ਕੁ ਸੇਵਾਵਾਂ ਕੀਤੀਆਂ ਜਾ ਰਹੀਆਂ ਵਾ। ਇਹ ਤੁਹਾਨੂੰ ਹੁਣ ਆਪਣੇ ਡਾਕਟਰ GS Kahlon ਜੀ ਦੱਸਣਗੇ।
ਬਹੁਤ ਹੀ ਸਤਿਕਾਰਯੋਗ ਮਾਈ ਭਾਗੋ ਸੇਵਾ ਸੁਸਾਇਟੀ UK ਦੇ ਚੇਅਰਪਰਸਨ ਮੈਡਮ ਰੁਪਿੰਦਰਜੀਤ ਕੌਰ ਜੀ ਘੁੰਮਣ ਤੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਮੈਡਮ ਗਗਨਜੀਤ ਕੌਰ ਜੀ, ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਸਕੱਤਰ ਸਾਹਿਬਾ ਪਟਵਾਰੀ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਇਹਨਾਂ ਬੱਚਿਆਂ ਦੇ ਟੀਚਰ ਸਾਹਿਬਾਨ ਤੇ ਪਿਆਰੇ ਬੱਚੇ ਤੇ ਉਹਨਾਂ ਦੇ ਪੇਰੈਂਟਸ, ਤੇ ਬਹੁਤ ਹੀ ਉਚੇਚਾ ਧੰਨਵਾਦ ਜਿਹੜੇ ਇਸ ਮਹਾਂ ਸੇਵਾ ਦੇ ਕੁੰਭ 'ਚ ਹਿੱਸਾ ਪਾਉਂਦੇ ਨੇ, ਸਾਡੇ ਵਿਸ਼ਿਸ਼ਟ ਪੱਤਰਕਾਰ ਇੰਦਰਜੀਤ ਸਿੰਘ ਜੀ ਤੇ ਮਲਕੀਤ ਸਿੰਘ ਜੀ। ਸਾਰਿਆਂ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਜਿਹੜੇ ਲੋਕ ਇਸ ਸੰਸਾਰ ਵਿੱਚ ਇੱਥੇ ਸੇਵਾ ਕਰਦੇ ਨੇ, ਮਹਾਰਾਜ ਇਹਨਾਂ ਨੂੰ ਦਰਗਾਹ ਵਿੱਚ ਵੀ ਬੈਠਣ ਨੂੰ ਥਾਂ ਦਿੰਦਾ ਵਾ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਮੈਡਮ ਰੁਪਿੰਦਰਜੀਤ ਕੌਰ ਜੀ UK 'ਚ ਬੈਠ ਕੇ ਵੀ ਆਪਣੇ ਪੰਜਾਬ ਦੀ ਸੇਵਾ ਲਈ ਤਤਪਰ ਰਹਿੰਦੇ ਨੇ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਡੇ ਇਹ ਲੋੜਵੰਦ ਬੱਚੀਆਂ, ਆਪਾਂ ਉਹਨਾਂ ਨੂੰ ਗਰੀਬ ਤਾਂ ਨਹੀਂ ਕਹਿ ਸਕਦੇ, ਪਰ ਫਿਰ ਵੀ ਲੋੜਵੰਦ ਬੱਚੀਆਂ ਜਿਹੜੀਆਂ ਨੇ, ਜਿਹੜੀਆਂ ਪੜ੍ਹਾਈ ਦੇ ਵਿੱਚ ਬਹੁਤ ਚੰਗੀਆਂ ਸੀ। ਸਾਡੇ ਪ੍ਰਿੰਸੀਪਲ ਸਾਹਿਬ ਦੱਸ ਰਹੇ ਸੀਗੇ ਵੀ ਬੱਚੀਆਂ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਨੇ। ਸੋ ਇਹਨਾਂ ਦੀ ਮਾਇਕ ਸਹਾਇਤਾ ਕਰਕੇ ਆਪਾਂ ਸਾਰੇ ਮਾਣ ਮਹਿਸੂਸ ਕਰ ਰਹੇ ਹਾਂ। ਸੋ ਮੈਡਮ ਰੁਪਿੰਦਰਜੀਤ ਕੌਰ ਦਾ ਉਚੇਚਾ ਧੰਨਵਾਦ, ਜਿਹੜੇ ਉੱਥੇ ਬੈਠ ਕੇ ਇਹਨਾਂ ਬੱਚੀਆਂ ਦਾ, ਆਪਣੇ ਪੰਜਾਬ ਦਾ ਤੇ ਹੋਰ ਵੀ ਸਾਰੀਆਂ ਜਿਹੜੀਆਂ ਸੇਵਾਵਾਂ ਉਹਨਾਂ ਦੀਆਂ ਚੱਲ ਰਹੀਆਂ ਨੇ, ਜਿਸ ਤਰ੍ਹਾਂ ਟਰਾਈਸਾਈਕਲ ਦੇਣੇ, ਲੋੜਵੰਦਾਂ ਨੂੰ ਫੀਸਾਂ ਦੇਣੀਆਂ, ਸੋ ਸਿਲਾਈ ਸੈਂਟਰ ਜਿਹੜੇ ਨੇ ਉਹ ਬੱਚੀਆਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਸਵੈ ਰੁਜ਼ਗਾਰ ਦੇ ਰਹੇ ਨੇ। ਸੋ ਇਹ ਬੜੇ ਸ਼ਲਾਘਾਯੋਗ ਕਦਮ ਨੇ ਤੇ ਮਹਾਰਾਜ ਆਪਾਂ ਅਰਦਾਸ ਵੀ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਵੀ ਉਹਨਾਂ ਦੀ ਸਿਹਤਯਾਬੀ ਰਵੇ, ਉਹਨਾਂ ਦੀ ਤੰਦਰੁਸਤੀ ਰਵੇ। ਸੋ ਉਹਨਾਂ ਦੀ ਸਮੁੱਚੀ ਟੀਮ ਜਿਨ੍ਹਾਂ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਸਹਿਯੋਗ ਕਰਕੇ ਮੈਡਮ ਜੀ ਹੁਣਾਂ ਦਾ ਵੀ, ਉਹਨਾਂ 'ਚ ਮੈਡਮ ਪਰਮਿੰਦਰ ਗਿੱਲ ਜੀ, ਮੈਡਮ ਮਾਇਆ ਅਲੀ ਜੀ, ਮੈਡਮ ਰਾਜ ਕੌਰ ਜੀ ਤੇ ਉਹਨਾਂ ਦੇ ਹੋਰ ਸਾਥੀ ਜਿਨ੍ਹਾਂ ਨੇ ਸਾਰੀਆਂ ਰਲ ਕੇ ਸੇਵਾ ਨਿਭਾਈਆਂ ਨੇ ਔਰ ਇਹਨਾਂ ਬੱਚਿਆਂ ਨੂੰ ਅਡਾਪਟ ਕੀਤਾ ਵਾ। ਸੋ ਅਸੀਂ ਹੋਰ ਬੇਨਤੀ ਕਰਾਂਗੇ ਪ੍ਰਮਾਤਮਾ ਅੱਗੇ ਵੀ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ੋ, ਇਹ ਹੋਰ ਜਿਹੜੇ ਹੋਰ ਵੀ ਬੱਚੇ ਲੋੜਵੰਦ ਉਹਨਾਂ ਦੀਆਂ ਸੇਵਾ ਕਰਦੇ ਰਹਿਣ ਤੇ ਸਾਡਾ ਸਮਾਜ ਤਰੱਕੀ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਕੂਲ ਵਿੱਚ ਮਾਈ ਭਾਗੋ ਸੇਵਾ ਟਰੱਸਟ UK ਵੱਲੋਂ ਆਏ ਹੋਏ ਨੁਮਾਇੰਦੇ ਔਰ ਉਹਨਾਂ ਵੱਲੋਂ ਜਿਹੜੀ ਸਾਡੇ ਸਕੂਲ ਦੀਆਂ ਤਿੰਨ ਬੱਚਿਆਂ ਦੀ ਪੂਰੀ ਤਰ੍ਹਾਂ ਉਹਨਾਂ ਦੀ ਦਾਖਲਾ ਫੀਸ, ਟਿਊਸ਼ਨ ਫੀਸ ਲਈ ਜੋ ਮਾਲੀ ਸਹਾਇਤਾ ਦਿੱਤੀ ਗਈ ਹੈ, ਅਸੀਂ ਉਸ ਦੇ ਲਈ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਔਰ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਬੀਇੰਗ ਅ ਪ੍ਰਿੰਸੀਪਲ, ਜਿਹੜੇ ਆ ਬੱਚੇ ਨੇ ਸਾਡੇ, ਇਹ ਤਿੰਨੋਂ ਹੀ ਬੱਚੀਆਂ ਜਿਹੜੀਆਂ ਨੇ ਇਹ ਹੋਣਹਾਰ ਨੇ, ਪੜ੍ਹਨ ਵਾਲੀਆਂ ਨੇ। ਜੇ ਇਹ ਆਪਣਾ ਮਾਈ ਭਾਗੋ ਸੇਵਾ ਟਰੱਸਟ ਇਹਨਾਂ ਦੀ ਬਾਂਹ ਫੜਦੀ ਹੈ, ਜ਼ਰੂਰ ਇਹ ਬੱਚੀਆਂ ਜਿਹੜੀਆਂ ਨੇ ਕੱਲ੍ਹ ਨੂੰ ਅੱਛੇ ਅਹੁਦਿਆਂ 'ਤੇ ਪਹੁੰਚ ਕੇ ਹੋਰ ਆਪਣੇ ਵਰਗੀਆਂ ਭੈਣਾਂ ਦੀ ਬਾਂਹ ਫੜਨਗੀਆਂ। ਤੋ ਇਸ ਮੌਕੇ ਤੇ ਮੈਂ ਮਾਈ ਭਾਗੋ ਸੇਵਾ ਟਰੱਸਟ UK ਦੇ ਚੇਅਰਪਰਸਨ ਮੈਡਮ ਰੁਪਿੰਦਰਜੀਤ ਕੌਰ ਘੁੰਮਣ ਜੀ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ, ਜਿਨ੍ਹਾਂ ਦਾ ਇਹ ਉਪਰਾਲਾ ਸਾਡੀਆਂ ਇਹਨਾਂ ਛੋਟੀਆਂ-ਛੋਟੀਆਂ ਬੱਚੀਆਂ ਤੱਕ ਪਹੁੰਚ ਰਿਹਾ ਹੈ। ਇਹਨਾਂ ਦੇ ਨਾਲ ਮੈਡਮ ਪਰਮਿੰਦਰ ਗਿੱਲ ਜੀ, ਮੈਡਮ ਮਾਇਆ ਅਲੀ ਜੀ, ਮੈਡਮ ਰਾਜ ਕੌਰ ਜੀ, ਜਿਹੜੇ ਕਿ ਇਸ ਦੇ ਵਿੱਚ ਪੂਰੀ ਤਰ੍ਹਾਂ ਨਾਲ ਇਹਨਾਂ ਦੇ ਸਹਿਯੋਗ ਕਰ ਰਹੇ ਨੇ। ਔਰ ਮੈਂ ਅਕਾਲ ਪੁਰਖ ਅੱਗੇ ਇਹ ਅਰਦਾਸ ਕਰਦੀ ਹਾਂ ਕਿ ਇਹਨਾਂ ਸਾਰਿਆਂ ਆਪਣੀਆਂ ਸਾਡੇ ਇਹਨਾਂ ਭੈਣਾਂ ਦੀ, ਜਿਹੜੇ ਇੰਨਾ ਇਹ ਉਪਰਾਲਾ ਕਰ ਰਹੇ ਹਨ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਜਿਹੜੀ ਇਹਨਾਂ ਦੀ ਇੱਥੇ ਲੋਕਲ ਟੀਮ ਹੈ, ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਕਿ ਇਹੋ ਜਿਹੀਆਂ ਹੋਰ ਬੱਚੀਆਂ, ਲੋੜਵੰਦ ਲੋਕਾਂ ਦੀ ਇਹ ਮਦਦ ਕਰਦੇ ਰਹਿਣ। ਮੈਂ ਆਪਣੇ ਸਕੂਲ ਦੇ ਸਰਦਾਰ ਕੁਲਦੀਪ ਸਿੰਘ ਜੀ ਸੈਕਟਰੀ ਵੱਲੋਂ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਆਪਣਾ ਵਕਤ ਕੱਢਿਆ ਔਰ ਇੱਥੇ ਆਏ ਨੇ ਤੇ ਆਪਣਾ ਜਿਹੜਾ ਹੈ ਇਹਨਾਂ ਬੱਚਿਆਂ ਦੇ ਨਾਲ ਇਹਨਾਂ ਦਾ ਵੀ ਹਮੇਸ਼ਾ ਪਹਿਲਾਂ ਤੋਂ ਵੀ ਇਹਨਾਂ ਦਾ ਜਿਹੜਾ ਹੈ ਇਹਨਾਂ ਬੱਚਿਆਂ ਤੇ ਸਹਿਯੋਗ ਰਿਹਾ ਹੈ। ਔਰ ਉਹ ਭਵਿੱਖ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਸਾਡੇ ਨਾਲ ਜੁੜੇ ਨੇ ਮਾਈ ਭਾਗੋ ਟਰੱਸਟ ਜੀ UK ਵਾਲੇ, ਔਰ ਸਾਡੇ ਨਾਲ ਜੁੜੇ ਰਹਿਣਗੇ ਔਰ ਸਾਡੀਆਂ ਹੋਰ ਬੱਚਿਆਂ ਦੀ ਵੀ ਇਸ ਤਰ੍ਹਾਂ ਜਿਹੜੀ ਹੈ ਮਦਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਈ ਭਾਗੋ ਸੇਵਾ ਟਰੱਸਟ ਦੇ ਮੈਂਬਰ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਡਮ ਪਰਮਿੰਦਰ ਗਿੱਲ, ਮੈਡਮ ਮਾਇਆ ਅਲੀ, ਮੈਡਮ ਰਾਜ ਕੌਰ ਅਤੇ ਇਹਨਾਂ ਦੇ ਹੋਰ ਸਾਥੀਆਂ ਵੱਲੋਂ ਨਿਭਾਈ ਗਈ ਸੇਵਾ ਦਾ। ਸਾਨੂੰ ਉਮੀਦ ਹੈ ਕਿ ਜਿਹੜੇ ਸਾਡੇ ਤਿੰਨ ਬੱਚੇ ਸੰਸਥਾ ਵੱਲੋਂ ਇਹਨਾਂ ਦਾ ਖਰਚਾ ਚੱਕਿਆ ਗਿਆ ਹੈ, ਇਹ ਬੱਚੇ ਆਪਣੀ ਉਮੀਦਾਂ ਤੇ ਖਰੇ ਉਤਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।